ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ punjabi kahaniya ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ ਜੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅੱਜ ਦੀ ਇਹ ਕਹਾਣੀ ਹੈ ਜੀ ਸਾਡੀ ਊਂਠ ਤੇ ਗਿੱਦੜ ਦੀ ਕਹਾਣੀ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਜ਼ਰੂਰ ਦੇਣਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ, ਜੋ ਕਿ ਇੱਕ ਊਂਠ ਤੇ ਗਿੱਦੜ ਦੀ ਕਹਾਣੀ ਹੈ। ਰਾਜਸਥਾਨ ਦੇ ਇੱਕ ਵਿਸ਼ਾਲ ਰੇਤਲੇ ਮੈਦਾਨ ਵਿੱਚ, ਜਿੱਥੇ ਦਿਨ ਦਿਹਾੜੇ ਸੂਰਜ ਦੀਆਂ ਕਿਰਨਾਂ ਰੇਤ ਨੂੰ ਅੱਗ ਵਾਂਗ ਸਾੜ ਦਿੰਦੀਆਂ ਸਨ, ਉੱਥੇ ਇੱਕ ਊਂਠ ਰਹਿੰਦਾ ਸੀ ਜਿਸ ਦਾ ਨਾਮ ਸੀ ਧੋਲੂ। ਧੋਲੂ ਬਹੁਤ ਮਿਹਨਤੀ, ਸਬਰ ਵਾਲਾ ਤੇ ਸ਼ਾਂਤ ਸੁਭਾਅ ਦਾ ਸੀ। ਉਹ ਆਪਣੇ ਮਾਲਕ ਹਕੀਮ ਖਾਨ ਲਈ ਹਰ ਰੋਜ਼ ਪਾਣੀ ਦੀਆਂ ਮਟਕੀਆਂ ਤੇ ਅਨਾਜ ਦੇ ਬੋਰੇ ਲੈ ਕੇ ਮੀਲਾਂ ਤੱਕ ਤੁਰਦਾ ਸੀ। ਧੋਲੂ ਨੂੰ ਮਾਣ ਸੀ ਕਿ ਉਹ ਰੇਗਿਸਤਾਨ ਦਾ ਰਾਜਾ ਏ, ਕਿਉਂਕਿ ਊਂਠ ਹੀ ਉਹ ਜਾਨਵਰ ਹੈ ਜੋ ਇੱਥੇ ਰਹਿ ਸਕਦਾ ਸੀ। ਉਸ ਦੀ ਲੰਮੀ ਗਰਦਨ, ਮਜ਼ਬੂਤ ਟੰਗਾਂ ਤੇ ਪਿੱਠ ਉੱਤੇ ਕੁੱਬ ਉਸ ਨੂੰ ਸਹਾਰਾ ਦਿੰਦੀਆਂ ਸਨ। ਪਰ ਧੋਲੂ ਨੂੰ ਕਦੇ-ਕਦੇ ਇਹ ਗਿਲਾ ਵੀ ਹੁੰਦਾ ਸੀ ਕਿ ਉਸ ਦੇ ਜੀਵਨ ਵਿੱਚ ਕੋਈ ਦੋਸਤ ਨਹੀਂ ਸੀ। ਇੱਕ ਦਿਨ ਜਦੋਂ ਹਕੀਮ ਖਾਨ ਉਸ ਨੂੰ ਰੇਤਲੇ ਰਸਤੇ ਰਾਹੀਂ ਇੱਕ ਪਿੰਡ ਵੱਲ ਲੈ ਕੇ ਜਾ ਰਿਹਾ ਸੀ, ਉੱਥੇ ਨੇੜੇ ਹੀ ਝਾੜੀ ਵਿੱਚੋਂ ਹੌਲੀ ਆਵਾਜ਼ ਆਈ, "ਓਏ ਵੱਡੇ ਭਾਈ, ਥੋੜ੍ਹਾ ਪਾਣੀ ਮਿਲ ਸਕਦਾ?" ਧੋਲੂ ਨੇ ਆਪਣੀ ਲੰਮੀ ਗਰਦਨ ਝੁਕਾਈ ਤੇ ਵੇਖਿਆ ਕਿ ਇੱਕ ਛੋਟਾ ਜਿਹਾ ਗਿੱਦੜ ਰੇਤ ਵਿੱਚ ਅੱਧਾ ਡਿੱਗਿਆ ਹੋਇਆ ਸੀ। ਉਸ ਦਾ ਮੂੰਹ ਸੁੱਕਾ ਸੀ, ਜੀਭ ਬਾਹਰ ਨਿਕਲੀ ਪਈ ਸੀ ਤੇ ਅੱਖਾਂ ਮੁਰਝਾਈਆਂ ਹੋਈਆਂ ਸਨ। ਧੋਲੂ ਨੇ ਆਪਣੇ ਮਾਲਕ ਨੂੰ ਅਰਜ਼ ਕੀਤੀ, "ਮਾਲਕ, ਇਹ ਵਿਚਾਰਾ ਤਰਸਿਆ ਹੋਇਆ ਜਾਨਵਰ ਆ, ਇਸ ਨੂੰ ਥੋੜ੍ਹਾ ਪਾਣੀ ਦੇ ਦਿੰਦੇ ਆਂ।" ਹਕੀਮ ਖਾਨ ਦਿਲ ਦਾ ਚੰਗਾ ਸੀ। ਉਸਨੇ ਮਟਕੀ ਵਿੱਚੋਂ ਪਾਣੀ ਡੋਲ੍ਹਿਆ ਤੇ ਗਿੱਦੜ ਨੂੰ ਪਿਲਾਇਆ। ਗਿੱਦੜ ਨੇ ਇੱਕੋ ਘੁੱਟ ਵਿੱਚ ਪਾਣੀ ਪੀਤਾ ਤੇ ਹੌਲੀ-ਹੌਲੀ ਹੋਸ਼ ਵਿੱਚ ਆ ਗਿਆ। ਉਸਨੇ ਧੋਲੂ ਵੱਲ ਵੇਖ ਕੇ ਕਿਹਾ, "ਤੂੰ ਮੇਰੀ ਜਾਨ ਬਚਾਈ ਵੱਡੇ ਭਾਈ, ਮੈਂ ਤੇਰਾ ਜੀਵਨ ਭਰ ਆਭਾਰੀ ਰਹਾਂਗਾ। ਮੇਰਾ ਨਾਮ ਹੈ ਟਿਲਕੂ।" ਢੋਲੂ ਮੁਸਕਰਾਇਆ, "ਚੰਗਾ ਹੋਇਆ ਟਿਲਕੂ, ਹੁਣ ਤੂੰ ਸਿਹਤਮੰਦ ਹੋ ਗਿਆ। ਮੈਂ ਧੋਲੂ ਹਾਂ, ਹਕੀਮ ਖਾਨ ਦਾ ਊਂਠ।" ਉਸ ਦਿਨ ਤੋਂ ਟਿਲਕੂ ਹਰ ਰੋਜ਼ ਧੋਲੂ ਦੇ ਨੇੜੇ ਆਉਣ ਲੱਗਾ। ਉਹ ਉਸ ਦੇ ਕੁੱਬ ਤੇ ਚੜ੍ਹਦਾ, ਉਸ ਦੇ ਨਾਲ ਗੱਲਾਂ ਕਰਦਾ, ਕਦੇ ਉਸ ਦੀ ਰੱਸੀ ਖੋਲ੍ਹ ਕੇ ਉਸ ਨੂੰ ਹਵਾ ਖਾਣ ਲਈ ਲੈ ਜਾਂਦਾ। ਇੱਕ ਅਜੀਬ ਪਰ ਪਿਆਰੀ ਦੋਸਤੀ ਬਣ ਗਈ ਦੋਨਾਂ ਵਿੱਚ, ਇੱਕ ਵੱਡੇ ਊਂਠ ਤੇ ਛੋਟੇ ਗਿੱਦੜ ਦੀ ਦੋਸਤੀ। ਕਈ ਦਿਨ ਬੀਤ ਗਏ। ਧੋਲੂ ਤੇ ਟਿਲਕੂ ਦੀ ਦੋਸਤੀ ਹੁਣ ਸਭ ਨੂੰ ਦਿਖਣ ਲੱਗ ਗਈ ਸੀ। ਜਿੱਥੇ-ਜਿੱਥੇ ਊਂਠ ਜਾਂਦਾ, ਉੱਥੇ ਗਿੱਦੜ ਵੀ ਜ਼ਰੂਰ ਹੁੰਦਾ ਸੀ। ਇੱਕ ਦਿਨ ਟਿਲਕੂ ਨੇ ਕਿਹਾ, "ਢੋਲੂ ਭਰਾ, ਤੂੰ ਤਾਂ ਬਹੁਤ ਮਿਹਨਤ ਕਰਦਾ, ਕਦੇ ਖੁਦ ਲਈ ਵੀ ਕੁਝ ਸੋਚਿਆ ਜਾਂ ਨਹੀਂ?" ਧੋਲੂ ਨੇ ਹੱਸ ਕੇ ਕਿਹਾ, "ਟਿਲਕੂ, ਮਾਲਕ ਦੀ ਸੇਵਾ ਕਰਨਾ ਮੇਰਾ ਫਰਜ਼ ਹੈ। ਮੈਂ ਖੁਸ਼ ਹਾਂ, ਜੇ ਉਹ ਖੁਸ਼ ਨੇ ਤਾਂ ਮੈਂ ਖੁਸ਼ ਹਾਂ।" ਗਿੱਦੜ ਨੇ ਅੱਖ ਮਾਰੀ ਤੇ ਕਿਹਾ, "ਪਰ ਮੈਂ ਤਾਂ ਆਜ਼ਾਦ ਹਾਂ, ਜੋ ਚਾਹਾਂ ਖਾ ਸਕਦਾ, ਜਿੱਥੇ ਚਾਹਾਂ ਰਹਿ ਸਕਦਾ, ਜਾ ਸਕਦਾ। ਕਦੇ ਮੇਰੇ ਨਾਲ ਆ, ਤੈਨੂੰ ਮਜ਼ਾ ਆ ਜਾਵੇਗਾ।"
ਧੋਲੂ ਨੇ ਥੋੜ੍ਹਾ ਸੋਚਿਆ। ਉਹ ਕਦੇ ਵੀ ਰਾਤ ਨੂੰ ਖੁੱਲ੍ਹਾ ਨਹੀਂ ਸੀ ਘੁੰਮਿਆ, ਪਰ ਟਿਲਕੂ ਦੀਆਂ ਗੱਲਾਂ ਵਿੱਚ ਮਿਠਾਸ ਸੀ। ਇੱਕ ਰਾਤ ਜਦੋਂ ਹਕੀਮ ਖਾਨ ਸੁੱਤਾ ਹੋਇਆ ਸੀ, ਟਿਲਕੂ ਆਇਆ ਤੇ ਕਿਹਾ, "ਚੱਲ ਧੋਲੂ, ਅੱਜ ਤੈਨੂੰ ਪਿੰਡ ਦੇ ਖੇਤਾਂ ਵਿੱਚ ਲੈ ਚੱਲਦਾਂ। ਉੱਥੇ ਤਾਜ਼ਾ ਹਰੇ ਗੰਦੇਰੀ ਪੌਦੇ ਨੇ।" ਧੋਲੂ ਹੌਲੀ-ਹੌਲੀ ਚੱਲਿਆ। ਰਾਤ ਦੀ ਠੰਡੀ ਹਵਾ ਤੇ ਚੰਦ ਦੀ ਰੌਸ਼ਨੀ ਵਿੱਚ ਦੋਵਾਂ ਨੇ ਖੂਬ ਮੌਜਾਂ ਕੀਤੀਆਂ। ਊਂਠ ਨੇ ਹਰੇ ਪੌਦੇ ਖਾਧੇ, ਗਿੱਦੜ ਨੇ ਕੋਨੇ ਵਿੱਚੋਂ ਗੋਸ਼ਤ ਦੀਆਂ ਹੱਡੀਆਂ ਚੁੱਕ ਲਈਆਂ। ਦੋਵਾਂ ਨੇ ਪੇਟ ਭਰ ਕੇ ਖਾਧਾ ਤੇ ਹੱਸਦੇ ਰਹੇ। ਪਰ ਗਿੱਦੜ ਦੇ ਮਨ ਵਿੱਚ ਇੱਕ ਚਲਾਕੀ ਸੀ। ਉਸ ਨੇ ਧੋਲੂ ਨੂੰ ਆਪਣੇ ਕੰਮ ਲਈ ਵਰਤਣ ਦੀ ਯੋਜਨਾ ਬਣਾਈ ਹੋਈ ਸੀ। ਉਹ ਮਨ ਹੀ ਮਨ ਵਿੱਚ ਸੋਚ ਰਿਹਾ ਸੀ। ਰਾਤ ਦਾ ਸਮਾਂ ਸੀ, ਰੇਤ ਉੱਤੇ ਚੰਦ ਦੀ ਚਮਕ ਪੈ ਰਹੀ ਸੀ। ਧੋਲੂ ਤੇ ਟਿਲਕੂ ਪਿੰਡ ਦੇ ਨੇੜੇ ਇੱਕ ਖੇਤ ਵਿੱਚ ਪਹੁੰਚ ਗਏ। ਉੱਥੇ ਗੰਦੇਰੀ ਬਾਜਰੇ ਤੇ ਕੱਕੜ ਦੀਆਂ ਕਿਆਰੀਆਂ ਲਹਿਰਾ ਰਹੀਆਂ ਸਨ। ਟਿਲਕੂ ਨੇ ਕਿਹਾ, "ਵੇਖ ਧੋਲੂ ਭਰਾ, ਅੱਜ ਮੌਕਾ ਵਧੀਆ, ਕਿਸਾਨ ਸੁੱਤੇ ਪਏ ਨੇ। ਤੂੰ ਖੇਤ ਵਿੱਚੋਂ ਆਪਣੀ ਮਰਜ਼ੀ ਨਾਲ ਖਾ ਲੈ, ਜੋ ਵੀ ਤੈਨੂੰ ਚੰਗਾ ਲੱਗਦਾ।" ਧੋਲੂ ਨੇ ਹੌਲੀ ਆਵਾਜ਼ ਵਿੱਚ ਕਿਹਾ, "ਪਰ ਟਿਲਕੂ, ਇਹ ਤਾਂ ਕਿਸੇ ਹੋਰ ਦੀ ਮਿਹਨਤ ਹੈ, ਚੋਰੀ ਕਰਨਾ ਠੀਕ ਗੱਲ ਨਹੀਂ।" ਟਿਲਕੂ ਹੱਸ ਪਿਆ, "ਓ ਹੋ, ਤੂੰ ਤਾਂ ਬਹੁਤ ਨੇਕ ਜਾਨਵਰ ਆਂ, ਪਰ ਥੋੜ੍ਹਾ ਜਿਹਾ ਖਾਣ ਨਾਲ ਕਿਸੇ ਨੂੰ ਕੀ ਨੁਕਸਾਨ ਹੁੰਦਾ? ਰੇਗਿਸਤਾਨ ਵਿੱਚ ਜਿਉਣਾ ਵੀ ਤਾਂ ਆਸਾਨ ਨਹੀਂ ਹੁੰਦਾ। ਅੱਜ ਖਾ ਲੈ, ਕੱਲ੍ਹ ਪਤਾ ਨਹੀਂ ਪਾਣੀ ਮਿਲੇ ਜਾਂ ਨਾ ਮਿਲੇ।" ਧੋਲੂ ਨੇ ਕੁਝ ਸੋਚਿਆ ਤੇ ਆਖਿਰਕਾਰ ਟਿਲਕੂ ਦੀ ਗੱਲ ਮੰਨ ਲਈ। ਉਹ ਖੇਤ ਵਿੱਚ ਘੁਸ ਗਿਆ ਤੇ ਹਰੇ ਗੰਦੇਰੀ ਪੌਦੇ ਖਾਣ ਲੱਗਾ। ਸਵਾਦ ਇੰਨਾ ਮਿੱਠਾ ਸੀ ਕਿ ਧੋਲੂ ਤੋਂ ਰੁਕ ਨਾ ਹੋਇਆ। ਉਧਰੋਂ ਟਿਲਕੂ ਹੱਡੀਆਂ, ਫਲ ਤੇ ਚੂਹਿਆਂ ਦਾ ਸ਼ਿਕਾਰ ਕਰ ਰਿਹਾ ਸੀ। ਸਾਰੀ ਰਾਤ ਦੋਵਾਂ ਨੇ ਖੂਬ ਮੌਜਾਂ ਕੀਤੀਆਂ, ਪਰ ਸਵੇਰ ਹੋਣ ਲੱਗੀ ਤਾਂ ਟਿਲਕੂ ਨੇ ਚਿੰਤਾ ਨਾਲ ਕਿਹਾ, "ਓ ਹੋ, ਕਿਸਾਨ ਜਾਗਣ ਤੋਂ ਪਹਿਲਾਂ ਚੱਲਣਾ ਚਾਹੀਦਾ ਸਾਨੂੰ।" ਧੋਲੂ ਨੇ ਸਾਹ ਵਿੱਚ ਸਿਰ ਹਿਲਾਇਆ, ਪਰ ਖਾਣ ਤੋਂ ਬਾਅਦ ਉਸ ਨੂੰ ਤਰੰਗ ਚੜ੍ਹ ਗਈ। ਉਸ ਦੀ ਆਦਤ ਸੀ ਕਿ ਖਾਣ-ਪੀਣ ਤੋਂ ਬਾਅਦ ਉਹ ਗਾਉਂਦਾ ਜਾਂ ਕੋਈ ਅਜੀਬ ਆਵਾਜ਼ ਕੱਢਦਾ ਸੀ। ਟਿਲਕੂ ਨੇ ਕਿਹਾ, "ਧੋਲੂ, ਕਿਰਪਾ ਕਰਕੇ ਚੁੱਪ ਰਹੀਂ। ਜੇ ਤੂੰ ਆਵਾਜ਼ ਕੱਢੀ ਤਾਂ ਕਿਸਾਨ ਆ ਜਾਵੇਗਾ।" ਪਰ ਧੋਲੂ ਨੇ ਮੁਸਕਰਾ ਕੇ ਕਿਹਾ, "ਟਿਲਕੂ, ਜਿਵੇਂ ਤੈਨੂੰ ਖਾਣ ਤੋਂ ਬਾਅਦ ਸਵਾਦ ਆਉਂਦਾ, ਮੈਨੂੰ ਗਾਉਣ ਦਾ ਮਨ ਕਰਦਾ ਹੁੰਦਾ। ਇਹ ਤਾਂ ਮੇਰੀ ਆਦਤ ਹੈ।" ਗਿੱਦੜ ਨੇ ਘਬਰਾਈ ਆਵਾਜ਼ ਵਿੱਚ ਕਿਹਾ, "ਪਰ ਇਹ ਸਮਾਂ ਸਹੀ ਨਹੀਂ ਧੋਲੂ, ਜੇ ਕਿਸਾਨ ਨੇ ਸਾਨੂੰ ਵੇਖ ਲਿਆ ਤਾਂ ਸਾਡੀ ਖੈਰ ਨਹੀਂ।" ਧੋਲੂ ਨੇ ਸ਼ਰਾਰਤੀ ਹੱਸਾ ਹਾਸਾ ਕੀਤਾ ਤੇ ਆਪਣਾ ਵੱਡਾ ਮੂੰਹ ਖੋਲ੍ਹ ਕੇ ਗੂੰਜਦਾਰ ਆਵਾਜ਼ ਵਿੱਚ ਉਹ ਗਾਉਣ ਲੱਗਾ। ਉਸ ਦੀ ਆਵਾਜ਼ ਪੂਰੇ ਪਿੰਡ ਵਿੱਚ ਗੂੰਜ ਗਈ। ਕੁੱਤੇ ਭੌਂਕਣ ਲੱਗ ਪਏ, ਬੱਤੀਆਂ ਜਲ ਗਈਆਂ, ਕਿਸਾਨ ਡੰਡੇ ਲੈ ਕੇ ਦੌੜ ਪਏ। ਟਿਲਕੂ ਚੀਖਿਆ, "ਓਏ ਪਾਗਲ ਊਂਠ, ਤੂੰ ਤਾਂ ਸਾਡੀ ਬਰਬਾਦੀ ਕਰ ਦਿੱਤੀ।" ਧੋਲੂ ਨੇ ਕਿਹਾ, "ਮੈਂ ਤਾਂ ਗਾਇਆ ਹੀ ਹੈ, ਮੇਰੀ ਰੂਹ ਖੁਸ਼ ਸੀ।" ਦੋਵੇਂ ਖੇਤ ਤੋਂ ਭੱਜਣ ਲੱਗੇ। ਗਿੱਦੜ ਤਾਂ ਛੋਟਾ ਸੀ, ਝਾੜੀਆਂ ਵਿੱਚ ਲੁਕ ਗਿਆ, ਪਰ ਧੋਲੂ ਵਿਚਾਰਾ ਵੱਡਾ ਤੇ ਹੌਲਾ, ਕਿਸਾਨਾਂ ਨੇ ਘੇਰ ਲਿਆ। ਉਸ ਨੂੰ ਲਾਠੀਆਂ ਨਾਲ ਮਾਰਿਆ, ਕੁਝ ਖੂਨ ਨਿਕਲ ਗਿਆ। ਬੜੀ ਮੁਸ਼ਕਲ ਨਾਲ ਉਹ ਰੇਤਲੇ ਮੈਦਾਨ ਵੱਲ ਭੱਜ ਸਕਿਆ। ਟਿਲਕੂ ਨੇ ਜਦੋਂ ਵੇਖਿਆ ਕਿ ਧੋਲੂ ਬਚ ਗਿਆ, ਉਹ ਉਸ ਦੇ ਕੋਲ ਆਇਆ ਤੇ ਕਿਹਾ, "ਭਰਾ, ਮੈਂ ਕਿਹਾ ਸੀ ਨਾ ਆਵਾਜ਼ ਨਾ ਕੱਢੀਂ, ਹੁਣ ਵੇਖ ਲਿਆ ਕੀ ਹਾਲ ਹੋਇਆ?" ਧੋਲੂ ਨੇ ਦੁਖੀ ਆਵਾਜ਼ ਵਿੱਚ ਕਿਹਾ, "ਹਾਂ ਟਿਲਕੂ, ਗਲਤੀ ਮੇਰੀ ਸੀ, ਮੈਂ ਤੇਰਾ ਕਹਿਣਾ ਨਹੀਂ ਮੰਨਿਆ।
ਉਹ ਦੋਵੇਂ ਵਾਪਸ ਖੇਤ ਵਿੱਚ ਆ ਗਏ। ਧੋਲੂ ਦੇ ਜ਼ਖ਼ਮ ਚੁਭਣ ਲੱਗ ਗਏ, ਪਰ ਟਿਲਕੂ ਨੇ ਵੀ ਉਸ ਦਾ ਸਾਥ ਨਹੀਂ ਛੱਡਿਆ। ਉਸ ਨੇ ਉਸ ਨੂੰ ਰੇਤਲੀ ਝੀਲ ਦੇ ਪਾਣੀ ਨਾਲ ਧੋਤਾ ਤੇ ਕਿਹਾ, "ਚਿੰਤਾ ਨਾ ਕਰ ਭਰਾ, ਅਗਲੀ ਵਾਰੀ ਮੈਂ ਤੈਨੂੰ ਖ਼ਤਰੇ ਵਿੱਚ ਨਹੀਂ ਪੈਣ ਦੇਵਾਂਗਾ।" ਪਰ ਗਿੱਦੜ ਦੀ ਅੱਖਾਂ ਵਿੱਚ ਅਜੇ ਵੀ ਚਮਕ ਸੀ। ਉਸ ਦੇ ਦਿਲ ਵਿੱਚ ਕੁਝ ਹੋਰ ਹੀ ਚੱਲ ਰਿਹਾ ਸੀ। ਟਿਲਕੂ ਦੀ ਚਲਾਕ ਯੋਜਨਾ ਹੋਰ ਵੀ ਖ਼ਤਰਨਾਕ ਰੂਪ ਲੈ ਲੈਂਦੀ ਹੈ। ਉਹ ਊਂਠ ਨੂੰ ਮੁੜ ਲੈ ਜਾਂਦਾ ਪਾਣੀ ਦੇ ਤਲਾਬ ਵੱਲ, ਜਿੱਥੇ ਊਂਠ ਬਦਲਾ ਲੈਣ ਦਾ ਫ਼ੈਸਲਾ ਕਰਦਾ ਹੈ। ਧੋਲੂ ਦੇ ਜ਼ਖ਼ਮਾਂ ਨੂੰ ਕਈ ਦਿਨ ਲੱਗ ਗਏ ਭਰਨ ਵਿੱਚ। ਉਹ ਹਰ ਰੋਜ਼ ਦਰਦ ਨਾਲ ਕੁਰਲਾਉਂਦਾ ਸੀ, ਪਰ ਗਿੱਦੜ ਟਿਲਕੂ ਉਸ ਦੇ ਕੋਲ ਬੈਠ ਕੇ ਦਿਲਾਸਾ ਦਿੰਦਾ ਸੀ। ਉਹ ਕਹਿੰਦਾ, "ਭਰਾ, ਚਿੰਤਾ ਨਾ ਕਰ, ਜੋ ਹੋਇਆ ਸੋ ਹੋਇਆ, ਅਗਲੀ ਵਾਰੀ ਅਸੀਂ ਧਿਆਨ ਨਾਲ ਜਾਵਾਂਗੇ, ਇਸ ਵਾਰੀ ਕੋਈ ਨਹੀਂ ਵੇਖੇਗਾ।" ਧੋਲੂ ਹੌਲੀ ਆਵਾਜ਼ ਵਿੱਚ ਕਹਿੰਦਾ, "ਟਿਲਕੂ, ਹੁਣ ਮੈਨੂੰ ਡਰ ਲੱਗਦਾ, ਕਿਸਾਨਾਂ ਦੀਆਂ ਲਾਠੀਆਂ ਅਜੇ ਵੀ ਮੇਰੀ ਪਿੱਠ 'ਤੇ ਛਾਪ ਛੱਡ ਗਈਆਂ ਨੇ।" ਪਰ ਗਿੱਦੜ ਦਾ ਮਨ ਆਰਾਮ ਨਾਲ ਨਹੀਂ ਸੀ। ਉਸ ਦੀ ਲਾਲਚੀ ਉਸ ਦਾ ਮਨ ਲਾਲਚੀ ਮੁੜ ਜਾਗ ਰਿਹਾ ਸੀ। ਇੱਕ ਦਿਨ ਉਸਨੇ ਕਿਹਾ, "ਧੋਲੂ ਭਰਾ, ਤੂੰ ਤਾਂ ਹੁਣ ਪੂਰਾ ਠੀਕ ਹੋ ਗਿਆ, ਚੱਲ ਅੱਜ ਮੈਂ ਤੈਨੂੰ ਇੱਕ ਨਵੇਂ ਸਥਾਨ 'ਤੇ ਲੈ ਚੱਲਦਾ, ਉੱਥੇ ਖਾਣ ਲਈ ਬਹੁਤ ਕੁਝ ਹੈ, ਜੇ ਤੈਨੂੰ ਖਾਣਾ ਚਾਹੁੰਦਾ ਏਂ।" ਧੋਲੂ ਨੇ ਸੋਚਿਆ ਕਿ ਇਹ ਮੌਕਾ ਤਾਂ ਖ਼ਤਰਨਾਕ ਹੈ, ਪਰ ਗਿੱਦੜ ਨੇ ਪਿਛਲੀ ਵਾਰੀ ਮੇਰੀ ਮਦਦ ਕੀਤੀ ਸੀ, ਸ਼ਾਇਦ ਇਸ ਵਾਰੀ ਵੀ ਸਭ ਠੀਕ ਹੋਵੇ। ਉਹ ਤਿਆਰ ਹੋ ਗਿਆ। ਰਾਤ ਦਾ ਸਮਾਂ ਸੀ, ਚੰਦ ਆਸਮਾਨ ਵਿੱਚ ਚਮਕ ਰਿਹਾ ਸੀ। ਗਿੱਦੜ ਧੋਲੂ ਨੂੰ ਇੱਕ ਹਰੇ-ਭਰੇ ਖੇਤ ਵੱਲ ਲੈ ਗਿਆ ਜੋ ਤਲਾਬ ਦੇ ਨੇੜੇ ਸੀ। ਉੱਥੇ ਪਾਣੀ ਦੀ ਖੁਸ਼ਬੂ, ਹਵਾ ਦੀ ਠੰਡਕ ਤੇ ਖੇਤਾਂ ਦੀ ਹਰਿਆਲੀ ਬਹੁਤ ਸੋਹਣੀ ਸੀ। ਧੋਲੂ ਖੇਤ ਵਿੱਚ ਘੁਸ ਗਿਆ ਤੇ ਪੌਦੇ ਖਾਣ ਲੱਗਾ। ਟਿਲਕੂ ਨੇ ਵੀ ਆਪਣੇ ਖਾਣ ਲਈ ਖੋਜ ਕਰਨੀ ਸ਼ੁਰੂ ਕਰ ਦਿੱਤੀ। ਕਿਤੇ ਕੁੱਕੜ ਦੇ ਬੱਚੇ, ਕਿਤੇ ਮੱਛੀਆਂ, ਕਿਤੇ ਹੱਡੀਆਂ। ਦੋਵਾਂ ਨੇ ਪੇਟ ਭਰ ਕੇ ਖਾਧਾ। ਜਦੋਂ ਖਾਣਾ ਮੁੱਕਿਆ, ਧੋਲੂ ਨੇ ਹੌਲੀ ਆਵਾਜ਼ ਵਿੱਚ ਕਿਹਾ, "ਟਿਲਕੂ, ਹੁਣ ਚੱਲਣਾ ਚਾਹੀਦਾ, ਕਿਸਾਨ ਜਾਗਣ ਤੋਂ ਪਹਿਲਾਂ ਦੂਰ ਹੋ ਜਾਈਏ।" ਪਰ ਟਿਲਕੂ ਨੇ ਸ਼ਰਾਰਤੀ ਹਾਸਾ ਦਿੱਤਾ ਤੇ ਕਿਹਾ, "ਰੁਕ ਭਰਾ, ਖਾਣ ਤੋਂ ਬਾਅਦ ਮੈਨੂੰ ਗਾਉਣ ਦੀ ਆਦਤ ਹੈ।" ਧੋਲੂ ਨੇ ਹੈਰਾਨ ਹੋ ਕੇ ਕਿਹਾ ਕਿ ਤੂੰ ਤਾਂ ਮੈਨੂੰ ਗਾਉਣ ਲਈ ਰੋਕਦਾ ਸੀ, ਅੱਜ ਤੈਨੂੰ ਕੀ ਹੋ ਗਿਆ? ਟਿਲਕੂ ਨੇ ਧੋਲੂ ਦੀ ਪਿਛਲੀ ਯਾਦ ਕਰਵਾਈ। ਉਸ ਰਾਤ ਉਸ ਨੂੰ ਕਿਹਾ ਗਿਆ ਸੀ, ਖਾਣ ਤੋਂ ਬਾਅਦ ਗਾਉਣਾ ਮੇਰੀ ਆਦਤ ਹੈ। ਅੱਜ ਤੂੰ ਮੇਰੀ ਗੱਲ ਨਹੀਂ ਮੰਨੀ, ਅੱਜ ਤੇ ਮੈਂ ਮਾਰਾਂ ਖਾਈਆਂ, ਹੁਣ ਮੇਰੀ ਵਾਰੀ ਹੈ, ਹੁਣ ਮੈਂ ਗਾਵਾਂਗਾ। ਧੋਲੂ ਨੇ ਹੌਲੀ ਆਵਾਜ਼ ਵਿੱਚ ਕਿਹਾ, "ਪਰ ਟਿਲਕੂ, ਅਸੀਂ ਖੇਤ ਦੇ ਨੇੜੇ ਹਾਂ, ਜੇ ਕਿਸਾਨ ਨੇ ਸੁਣ ਲਿਆ ਤਾਂ ਸਾਡੀ ਮੁਸੀਬਤ ਹੋ ਜਾਵੇਗੀ।" ਟਿਲਕੂ ਹੱਸ ਪਿਆ ਤੇ ਕਿਹਾ, "ਹੁਣ ਤੈਨੂੰ ਵੀ ਸਮਝ ਆਉਣਾ ਚਾਹੀਦਾ ਕਿ ਬੇਵਕੂਫੀ ਦਾ ਨਤੀਜਾ ਕੀ ਹੁੰਦਾ।" ਧੋਲੂ ਚੁੱਪ ਰਿਹਾ। ਗਿੱਦੜ ਨੇ ਆਪਣਾ ਮੂੰਹ ਖੋਲ੍ਹਿਆ ਤੇ ਉੱਚੀ ਆਵਾਜ਼ ਵਿੱਚ ਗਾਉਣ ਲੱਗਾ। ਖੇਤਾਂ ਵਿੱਚ ਕੁੱਤੇ ਭੌਂਕਣ ਲੱਗੇ, ਕਿਸਾਨ ਜਾਗ ਪਏ, ਡੰਡੇ ਲੈ ਕੇ ਦੌੜੇ। ਗਿੱਦੜ ਤੁਰੰਤ ਭੱਜਿਆ ਤੇ ਤਲਾਬ ਵਿੱਚ ਛਾਲ ਮਾਰ ਕੇ ਲੁਕ ਗਿਆ। ਧੋਲੂ ਵੀ ਪਾਣੀ ਵਿੱਚ ਉਤਰ ਗਿਆ, ਪਰ ਉਸ ਦਾ ਸਰੀਰ ਵੱਡਾ ਹੋਣ ਕਰਕੇ ਉਸ ਨੂੰ ਡੂੰਘਾਈ ਵਿੱਚ ਜਾਣਾ ਮੁਸ਼ਕਲ ਸੀ। ਕਿਸਾਨਾਂ ਨੇ ਝਾੜੀਆਂ 'ਤੇ ਪੱਥਰ ਮਾਰੇ। ਗਿੱਦੜ ਤਾਂ ਪਾਣੀ ਦੇ ਅੰਦਰ ਸੁਰੱਖਿਅਤ ਸੀ, ਪਰ ਧੋਲੂ ਪੂਰੀ ਤਰ੍ਹਾਂ ਡਰ ਗਿਆ ਸੀ। ਕੁਝ ਸਮੇਂ ਬਾਅਦ ਜਦ ਕਿਸਾਨ ਚਲੇ ਗਏ, ਗਿੱਦੜ ਪਾਣੀ ਤੋਂ ਬਾਹਰ ਆਇਆ ਤੇ ਹੱਸ ਕੇ ਕਿਹਾ, "ਕਿਹੋ ਜਿਹਾ ਲੱਗਿਆ ਧੋਲੂ ਭਰਾ, ਹੁਣ ਸਮਝ ਆਇਆ ਕਿ ਕਿਸੇ ਦੀ ਗੱਲ ਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ?" ਧੋਲੂ ਨੇ ਕੁਝ ਨਹੀਂ ਕਿਹਾ, ਉਹ ਚੁੱਪਚਾਪ ਖੜ੍ਹਾ ਸੀ। ਉਸ ਦੀਆਂ ਅੱਖਾਂ ਵਿੱਚ ਗੁੱਸਾ ਤੇ ਦਰਦ ਦੋਵੇਂ ਸਨ। ਉਹ ਜਾਣਦਾ ਸੀ ਕਿ ਟਿਲਕੂ ਨੇ ਅੱਜ ਉਸ ਨੂੰ ਸਬਕ ਸਿਖਾਉਣ ਦੇ ਨਾਮ 'ਤੇ ਧੋਖਾ ਦਿੱਤਾ।
ਸਵੇਰ ਹੋ ਗਈ। ਧੋਲੂ ਤਲਾਬ ਦੇ ਕੰਢੇ ਤੇ ਖੜ੍ਹਾ ਸੀ। ਟਿਲਕੂ ਵੀ ਪਾਣੀ ਦੇ ਕਿਨਾਰੇ ਆ ਗਿਆ। ਧੋਲੂ ਨੇ ਹੌਲੀ ਆਵਾਜ਼ ਵਿੱਚ ਕਿਹਾ, "ਟਿਲਕੂ ਭਰਾ, ਪਾਣੀ ਵਿੱਚ ਨਹਾਉਣ ਦਾ ਮਨ ਕਰਦਾ। ਆ ਮੇਰੀ ਪਿੱਠ ਉੱਤੇ ਚੜ੍ਹ ਕੇ ਤਲਾਬ ਦੇ ਵਿਚਕਾਰ ਚੱਲੀਏ, ਉੱਥੇ ਪਾਣੀ ਤੇ ਸਾਫ਼ ਠੰਡਾ ਏ।" ਗਿੱਦੜ ਖੁਸ਼ ਹੋ ਗਿਆ। ਉਸਨੇ ਸੋਚਿਆ, ਊਂਠ ਮੇਰਾ ਮੁੜ ਦੋਸਤ ਬਣ ਗਿਆ, ਹੁਣ ਖ਼ਤਰਾ ਖ਼ਤਮ। ਉੱਧਰ ਉਹ ਚੜ੍ਹ ਗਿਆ ਪਿੱਠ ਉੱਤੇ, ਧੋਲੂ ਦੀ ਪਿੱਠ ਤੇ। ਧੋਲੂ ਹੌਲੀ-ਹੌਲੀ ਤਲਾਬ ਦੇ ਵਿਚਕਾਰ ਚੱਲਿਆ। ਪਾਣੀ ਡੂੰਘਾ ਹੋ ਗਿਆ। ਗਿੱਦੜ ਡਰਨ ਲੱਗਾ, "ਧੋਲੂ ਭਰਾ, ਹੁਣ ਵਾਪਸ ਚੱਲੀਏ, ਮੈਨੂੰ ਤੈਰਨਾ ਨਹੀਂ ਆਉਂਦਾ।" ਧੋਲੂ ਨੇ ਕਿਹਾ, "ਟਿਲਕੂ, ਖਾਣ ਤੋਂ ਬਾਅਦ ਤੈਨੂੰ ਗਾਉਣ ਦੀ ਆਦਤ ਹੈ ਨਾ, ਮੈਨੂੰ ਵੀ ਤੈਰਨ ਦੀ ਆਦਤ ਹੈ ਹੁਣ।" ਇਹ ਵੇਖ ਕੇ ਧੋਲੂ ਨੇ ਅਚਾਨਕ ਡੁਬਕੀ ਲਾ ਲਈ। ਗਿੱਦੜ ਚੀਖਿਆ ਤੇ ਪਾਣੀ ਵਿੱਚ ਡੁੱਬਣ ਲੱਗਾ। ਧੋਲੂ ਨੇ ਉਸ ਨੂੰ ਕੁਝ ਸਕਿੰਟ ਪਾਣੀ ਹੇਠਾਂ ਰੱਖਿਆ ਤੇ ਫਿਰ ਕਿਨਾਰੇ ਤੇ ਛੱਡ ਦਿੱਤਾ। ਗਿੱਦੜ ਹਫ਼ਦਾ ਹੋਇਆ ਬਾਹਰ ਆਇਆ। ਧੋਲੂ ਨੇ ਸ਼ਾਂਤ ਆਵਾਜ਼ ਵਿੱਚ ਕਿਹਾ, "ਟਿਲਕੂ, ਅੱਜ ਤੈਨੂੰ ਪਤਾ ਲੱਗ ਗਿਆ ਕਿ ਕਿਸੇ ਦਾ ਮਜ਼ਾਕ ਉਡਾਉਣਾ ਤੇ ਧੋਖਾ ਦੇਣਾ ਕਿੰਨਾ ਖ਼ਤਰਨਾਕ ਹੋ ਸਕਦਾ। ਦੋਸਤੀ ਸਿਰਫ਼ ਮੌਜਾਂ ਲਈ ਨਹੀਂ ਹੁੰਦੀ, ਸਿਰਫ਼ ਇੱਜ਼ਤ, ਭਰੋਸੇ ਤੇ ਸੱਚਾਈ ਲਈ ਹੁੰਦੀ ਹੈ।" ਗਿੱਦੜ ਨੇ ਸ਼ਰਮ ਨਾਲ ਸਿਰ ਝੁਕਾ ਲਿਆ। ਉਸ ਦੇ ਮੂੰਹੋਂ ਸਿਰਫ਼ ਇੱਕ ਹੀ ਬੋਲ ਨਿਕਲਿਆ, "ਮਾਫ਼ ਕਰ ਦੇ ਧੋਲੂ ਭਰਾ, ਮੈਂ ਹੁਣ ਕਦੇ ਵੀ ਕਿਸੇ ਨੂੰ ਧੋਖਾ ਨਹੀਂ ਦੇਵਾਂਗਾ।" ਧੋਲੂ ਮੁਸਕਰਾਇਆ ਤੇ ਚੱਲ ਪਿਆ ਰੇਤਲੇ ਮੈਦਾਨ ਵੱਲ। ਉਸ ਦੀ ਚਾਲ ਵਿੱਚ ਹੁਣ ਗਰੂਰ ਸੀ, ਸੱਚਾਈ ਦਾ, ਸਬਰ ਦਾ ਤੇ ਸਿੱਖਿਆ ਦਾ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਲਾਲਚ ਤੇ ਧੋਖਾ ਦੋਸਤੀ ਨੂੰ ਤਬਾਹ ਕਰ ਦਿੰਦੇ ਨੇ। ਹਰ ਮੌਕੇ ਤੇ ਆਪਣੀ ਬੁੱਧੀ ਤੇ ਸੱਚਾਈ ਨਾਲ ਕੰਮ ਲੈਣਾ ਚਾਹੀਦਾ ਸਾਨੂੰ। ਅਸੀਂ ਜਿਵੇਂ ਦਾ ਕਿਸੇ ਨਾਲ ਕਰਾਂਗੇ, ਉਵੇਂ ਦਾ ਹੀ ਭਰਾਂਗੇ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।